ਚੱਲੇ ਜੀ ਵਿਆਹ ਤੇ, ਪਰ ਤੁਹਾਨੂੰ ਦੱਸ ਦਈਏ ਸਾਡੀ ਦੀਦੀ ਨੇ ਸਾਨੂੰ ਲੇਟ ਕਰਾਤਾ, 11:30 ਘਰੇ ਹੋ ਗਿਆ, ਸਾਡਾ 11 ਵਜੇ ਦਾ ਟਾਈਮ ਸੀ ਪਹੁੰਚਣ ਦਾ।
ਤੇ ਅਸੀਂ ਬਹੁਤ ਦੂਰ ਜਾਣਾ, ਅੰਮ੍ਰਿਤਸਰ ਜਾਣਾ, ਹਲੇ 4 ਘੰਟੇ ਲੱਗਣੇ ਆ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਅੱਛਾ ਜੀ।
ਹਾਂਜੀ, ਅਸੀਂ ਬਹੁਤ ਦਿਨਾਂ ਬਾਅਦ ਲਾਈਵ ਹੋਇਆ ਫੇਰ।
ਨਹੀਂ ਜੀ, ਮੈਂ ਤਾਂ ਬਸ ਚੱਲਦਾ ਰਹਿਣਾ, ਤੁਸੀਂ ਲਾਈਵ।
ਮੈਨੂੰ ਨਹੀਂ ਲੈ ਕੇ ਆਉਂਦੇ। ਅਸੀਂ ਇੰਡੀਆ ਆ ਕੇ ਵਿਆਹ ਕਰਕੇ ਬਹੁਤ ਬਿਜ਼ੀ ਸੀਗੇ। ਹੁਣ ਅਸੀਂ ਵਿਆਹ ਤੇ ਚੱਲੇ ਆ, ਵਿਆਹ ਦੀ ਸ਼ਾਪਿੰਗ ਸੀਗੀ। ਹੁਣ ਦੇਖੋ ਵਿਆਹ ਤੋਂ ਬਾਅਦ ਤੇ ਤੁਹਾਨੂੰ ਵਿਆਹ ਦੇ ਵਲੌਗ ਦਿਖਾਵਾਂਗੇ ਸਾਰੇ।
ਆਹ ਦੇਖ ਲਓ ਜੀ, ਗਾਹ ਪਿਆ ਪਿਆ ਸਾਡੇ ਘਰੇ। ਸਮਾਨ ਅਸੀਂ ਗੱਡੀ ਧਰਨਾ, ਅੱਧਾ ਸਮਾਨ ਇੱਥੇ ਧਰਤਾ, ਇਹਦੇ 'ਚ ਧਰੀ ਜਾਂਦੇ ਆ। ਬਹੁਤ ਗਾਹ ਪਿਆ ਪਿਆ ਜੀ। ਆ ਏਕਮ ਨੂੰ ਕੋਈ ਹੈਲਪ ਨਹੀਂ ਕਰ ਰਿਹਾ ਸਾਡੀ।
ਤੇ ਅਸੀਂ ਇੱਥੇ ਗੱਲਾਂ ਗੱਪਾਂ ਮਾਰਦੇ ਪਏ ਆ।
ਤੇ ਆਹ ਦੇਖ ਲਓ, ਆਹ ਵੀ ਤਿਆਰ ਹੋਈ ਫਿਰਦੀ ਆ, ਤੇ ਆਹ ਵੀ ਸਮਰ ਵੀ।
ਦੇਖੋ, ਮੇਰਾ ਨਿਊ ਆਈਫੋਨ ਆ।
ਕੋਈ ਹੈਲਪ ਨਹੀਂ ਕਰ ਰਿਹਾ।
ਪੂਰੀ ਡਿੱਗੀ ਭਰ ਚੁੱਕੀ ਆ, ਸਾਡੀ ਵੀ ਡਿੱਗੀ ਭਰ ਗਈ ਪੂਰੀ, ਹੁਣ ਇਹਨਾਂ ਦੀ ਵੀ ਡਿੱਗੀ ਪੂਰੀ ਭਰ ਗਈ।
ਦੇਖੋ, ਦੇਖੋ, ਡਿੱਗੀ ਦਿਖਾਓ। ਬਚੋ, ਬਚੋ, ਸਾਨੂੰ ਬਚਾਓ, ਕੈਮਰਾ ਬਚਾਓ।
ਵਿਆਹ ਹੈ ਸਿਰਫ 3 ਦਿਨ ਦਾ।
ਸਿਰਫ 3 ਦਿਨ ਦਾ? ਹੋਰ ਕਿੰਨੇ ਦਿਨ ਦਾ ਚਾਹੀਦਾ ਤੈਨੂੰ? ਹਲੇ ਅੰਦਰੋਂ ਵੀ ਭਰਿਆ ਜੀ। ਉਹ ਵੜ ਗਏ। ਲੋ ਜੀ, ਹੋ ਗਿਆ ਕੰਮ, ਹੋ ਗਿਆ ਪਿਤਾ ਜੀ ਕੰਮ? ਠੀਕ ਹੈ। ਹਾਂਜੀ, ਲੈ ਭਾਈ ਮੇਰੇ ਨੇ ਪਾ ਲਈਆਂ ਮੁੰਦੀਆਂ, ਦਿਖਾ ਦੇ ਬਾਈ। ਕਹਿੰਦਾ ਤੁਹਾਨੂੰ ਆਟੋ ਨਾ ਕਰਾ ਦਈਏ, ਉਹ ਆਟੋ ਜਾਂਦਾ, ਆਟੋ ਕਰਾ ਦਈਏ ਤੁਹਾਨੂੰ? ਹੈਂ ਦੀਦੀ? ਮੈਂ ਆਟੋ ਜਾਂਦਾ, ਆਟੋ ਕਰਾ ਦਈਏ ਤੁਹਾਨੂੰ, ਉਹ ਜਾਂਦਾ।
ਸਾਡੇ ਮੈਚ ਵੀ ਹੁੰਦਾ ਪੀਲਾ।
ਜਗ੍ਹਾ ਘੱਟ ਆ। ਜਿਹੜਾ ਬੰਦਾ ਲੇਟ ਆਇਆ ਉਹਨੂੰ ਕਰਾਉਣੀ ਪੈਣੀ ਆਟੋ।
ਮੈਨੂੰ ਦੱਸੋ ਕੀ ਲੈਣਾ ਕੁਛ?
ਲੈ ਮੰਮੀ ਨੇ ਆਪਣੀ ਟਿਊਬ ਚੱਕ ਲਈ ਆ ਜੀ। ਇਹ ਟਿਊਬ ਨਾਲ ਕਹਿੰਦੇ ਮੈਂ ਉੱਥੇ ਨਹਾਉਣਾ ਜਾ ਕੇ। ਇਹ ਸਮੁੰਦਰ ਵਾਲੀ ਟਿਊਬ ਆ। ਆ ਟਿਊਬ ਬਾਰੇ ਚਾਨਣਾ ਪਾ ਦਿਓ ਸਾਡੇ ਦਰਸ਼ਕਾਂ ਨੂੰ। ਆ ਟਿਊਬ ਬਾਰੇ ਚਾਨਣਾ ਪਾ ਦਿਓ।
ਇਹਦੇ ਯਾਰ ਪੈਨਸਲ ਲੈ ਕੇ ਆ।
ਲੈ, ਇਹ ਤੂੰ ਆ ਕੀ? ਇਹ ਕਾਹਦੀ ਲੈ ਕੇ ਆਇਆ?
ਇਹਦੇ ਤੇ
ਚੱਲ, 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 ਖੜ ਨੀ। ਸਾਰੀਆਂ ਗਲਤ ਵੀਡੀਓ ਬਣਾਈ ਜਾਂਦੀ ਆ ਸਭੀ। ਲੋ ਜੀ, ਹੁਣ ਕਹਿੰਦੇ ਫੋਟੋ ਬਣਾਓ ਬਾਹਰ, ਮੈਂ ਵੀਡੀਓ ਕਰ ਰਿਹਾ ਇਹਨਾਂ ਦੀ। ਹੁਣ ਤੁਹਾਡੀ ਵੀਡੀਓ ਬਣਾ ਦਿੰਦਾ ਐਂ ਕਰਕੇ। ਡੈਡੀ ਉਹਨੂੰ ਲੰਘ ਜਾਣ ਦੋ, ਤੁਸੀਂ ਬਾਰੀ ਖੋਲੀ ਬੈਠੇ ਹੋ। ਹੋਰ ਆਹ ਜੀ ਸਾਡਾ ਘਰ ਆ। ਰਸਤੇ 'ਚ ਅਸੀਂ ਰੁਕ ਗਏ ਆ ਗੰਨੇ ਦਾ ਰਸ ਪੀਣ ਲਈ ਰੇਹੜੀ ਤੇ। ਸਵਾਦ ਬਹੁਤ ਆ ਰਸ ਪੀਣਾ, ਸਵਾਦ ਹੀ ਹੋਊ, ਮਿੱਠਾ ਹੀ ਹੁੰਦਾ। ਮੈਨੂੰ ਵੀ ਪਾ ਦੇ ਬਾਈ। ਤਰਨਤਾਰਨ ਸਾਹਿਬ ਪਹੁੰਚ ਚੁੱਕੇ ਹਾਂ ਜੀ। ਆਹ ਹੁਣ ਗੇਟ ਦੇ ਵਿੱਚ ਅਸੀਂ ਐਂਟਰ ਕਰਨ ਜਾ ਰਹੇ ਹਾਂ। ਬਹੁਤ ਜ਼ਿਆਦਾ ਟ੍ਰੈਫਿਕ ਆ, ਗਰਮੀ ਦਾ ਮੌਸਮ ਆ ਪੂਰਾ, ਸਰਦੀਆਂ ਸੁਰਦੀਆਂ ਦਾ ਹੁਣ ਹੈ ਨਹੀਂ ਨਾਮ ਤੇ। ਗੁਰਦੁਆਰਾ ਸਾਹਿਬ ਆ ਗਿਆ ਜੀ, ਵਾਹਿਗੁਰੂ। ਦਰਬਾਰ ਸਾਹਿਬ ਤਰਨਤਾਰਨ ਸਾਹਿਬ, ਵਾਹਿਗੁਰੂ। ਰਸ਼ ਦੇਖੋ ਜੀ, ਟ੍ਰੈਫਿਕ ਦੇਖੋ ਤਰਨਤਾਰਨ ਦੇ ਰੋਡਾਂ ਦਾ।
ਲੈ, ਸੁੱਤਾ ਪਿਆ ਉਹਦਾ ਮਾਮਾ, ਅੱਖਾਂ ਬੰਦ ਕਰੀ ਉਹਦੇ। ਆ ਸੌਂ ਗਏ ਹੋ। ਪ੍ਰਾਹੁਣੇ ਪਹੁੰਚ ਗਏ ਵਿਆਹ ਵਾਲੇ ਘਰੇ। ਲੋ ਜੀ, ਆ ਗਿਆ ਨਾਨਕਿਆਂ ਦਾ ਮੇਲ। ਪਾ ਦੋ ਬੋਲੀਆਂ। ਬੋਲੀ ਚੱਕ ਦੋ। ਮੰਮੀ ਪਾਉਣਗੇ। ਨੇ ਵਾਲੋ ਦਾਦਕਿਆਂ ਨਹੀਂ ਬੋਲਣਾ ਵਾਲੋ। ਆਉਂਦੀਆਂ ਨਹੀਂ ਵਰਗਾ।
ਆਉਂਦੀਆਂ ਨਹੀਂ ਹੈਗੀਆਂ।
ਵਿੱਕੀ ਵੀਰ, ਨਵੀਂ ਨੇ ਬਟਨ ਖੋਲਿਆ, ਕਹਿੰਦਾ ਅੰਦਰ ਲਾਓ।
ਆਜੋ।
ਚੱਲ ਚੱਲ ਵੀਰ।
ਵਧਾਈਆਂ, ਵਧਾਈਆਂ, ਵਧਾਈਆਂ।
ਚਲੋ ਵੀ ਚਲੋ, ਪੈਸੇ ਪੂਰੇ ਹੋ ਗਏ। ਓਕੇ, ਲੋ ਜੀ, ਵੀਡੀਓ ਬਣਦੀ ਹੈ, ਹੁਣ ਐਕਟਿੰਗ ਕਰ ਲਓ। ਲਾਟਰੀ ਲੱਗ ਰਹੀ ਹੈ ਜੀ, ਲਾਟਰੀ ਸਿਸਟਮ ਆ, ਨਾਮ ਬੋਲੇ ਜਾ ਰਹੇ ਆ। ਇਹਦੀ ਲਾਟਰੀ ਲੱਗੀ ਜਾਂਦੀ, ਆਈ ਜਾਂਦੀ ਅੱਗੇ। ਇਹਦੀ ਨਹੀਂ ਲੱਗਣੀ ਜਾਂਦੀ।
ਦੇ ਚੁੱਕੀ ਕਹਿੰਦੇ।
ਤੁਹਾਡੀ ਪਰਚੀ ਨਹੀਂ ਨਿਕਲੀ।
ਦੱਸ ਦੋ ਨਾ ਫਿਰ, ਜੇ ਤੈਨੂੰ ਕਾਰਨ ਨਾ ਪਤਾ ਲੱਗੇ ਤੇ ਮੈਂ ਵੀ ਹੈਗਾ ਹੀ ਪਹਿਲਾਂ ਡਿਆ ਦੇ ਜੀ।
ਮੇਰਾ ਨਿਬੜਾ ਜੀ, ਜੇ ਸਮਝ ਆ ਜੇ ਲੈ ਜਿਓ।
ਹੈਲੋ ਮਾਮੀ ਜੀ, ਮੈਂ ਕਿਹੜਾ ਕਾਰਡ ਸੀ?
ਲਿਆਓ, ਇੱਕ ਮਿੰਟ ਲਿਆਓ, ਮੈਂ ਚੈੱਕ ਕਰਕੇ ਦਵਾਂ ਤੁਹਾਨੂੰ।
ਨਹੀਂ ਮਾਮੀ, ਉਹ ਕੋਈ ਗੱਲ ਨਹੀਂ, ਫੜੋ ਤੁਸੀਂ। ਉਹ ਫੜੋ ਮਾਮੀ, ਮਹਾਂ ਮਹਾਂ ਟਾਈਮ ਆਉਂਦਾ ਵਾ, ਫੜੋ।
ਨਹੀਂ, ਟਾਈਮ ਆਇਆ ਆ ਦੇਤੇ ਆ ਨਾ।
ਡਬਲ ਕਰ ਲਿਓ।
ਮੇਰੀ ਗੱਲ ਸੁਣੋ, ਨਹੀਂ ਲੋੜ, ਫੜ ਫੜ ਰੱਖੋ, ਮੈਂ ਆਉਣਾ ਹੀ।
ਆਪਾਂ ਜਾਣਾ, ਡਬਲ ਕਰ ਦਿਓ।
ਮੈਂ ਆ ਡਬਲ ਕਰਕੇ ਦੇ ਤੋਂ ਰਾਹ ਵੀ ਵੇਖੋ, ਲక్ష్ਮੀ ਮੋੜਦੇ ਕਿੱਦਾਂ ਸੀ, ਕਦੀ ਨਹੀਂ ਮੋੜਦਾ।
ਮਾਮੀ।
ਕੋਈ ਰਹਿ ਗਿਆ?
ਕੋਈ ਨਹੀਂ, ਆਪਾਂ ਲੈ ਲਾਂਗੇ ਵਿੱਕੀ, ਰੌਲਾ ਨਹੀਂ ਪਾਣਾ ਆਪਾਂ।
ਨਹੀਂ ਉੱਠੇ, ਕੋਈ ਗੱਲ ਨਹੀਂ।
ਕੌਣ ਆਇਆ ਜੀ?
ਮਾਮੀ।
ਹੁਣ ਆਈ ਮੋਟਾ ਲਫਾਫਾ।
ਤੇ ਹੋਰ ਨਹੀਂ, ਇਹ ਖੁਸ਼ ਨਾ, ਸਾਡਾ ਸਲੂਨ ਦਾ ਖਰਚਾ ਬਾਹਰੋਂ ਬਾਹਰ ਨਿਕਲ ਜਾਣਾ।
ਇਹ ਠੀਕ ਹੈ, ਮੈਂ ਲੈ ਕੇ ਇਹਦੇ ਸਲੂਨ ਦੇ ਪੈਸੇ ਅੱਧੇ ਰਹਿ ਗਏ, ਅੱਧਾ ਮੇਕਅਪ ਕਰਾ ਗਏ।
ਖਰਚਾ ਪਹਿਲਾਂ ਪੂਰਾ ਹੋ ਗਿਆ।
ਹੁਣ ਤਾਂ ਉੱਪਰ ਲਿਆ ਬਖਸ਼ੀਸ਼ ਬੋਨਸ।
ਆਹੋ, ਉੱਤੇ ਪੈਸੇ ਦੇ ਕੇ ਜੋ ਮਰਜ਼ੀ ਕਰੀ ਜਾ।
ਹੁਣ ਇਹਦੇ ਉੱਪਰ ਹੀ ਲਾਈ ਆ।
ਲਾਈ ਜਾ, ਇਹ ਪੈਸੇ ਫ੍ਰੀ ਹੈ।
ਪੱਕਾ ਲਿਖਿਆ ਨਾ, ਫੇਰ ਹੀ ਲੱਡੂ ਪਿੱਛੇ।
ਸੰਦੀਪ ਦੇ ਨਾਲ ਛੋਟਾ ਜਿਹਾ ਕੀ ਲਿਖਿਆ?
ਛੋਟਾ ਜਿਹਾ, ਛੋਟਾ ਜਿਹਾ।
ਲਿਖਿਆ ਕੁਛ ਨਹੀਂ।
ਯਾ ਛੋਟਾ ਜਿਹਾ ਕੋਈ ਲਿਖਿਆ ਜੇ।
ਮੈਂ ਤੇਰੇ ਫੁੱਫੜ ਜੀ ਨੂੰ ਕਹਿ ਕੇ ਅੰਮ੍ਰਿਤ ਦਾ ਨਾਂ ਹੀ ਨਾਲ ਲੈ ਕੇ।
ਤੁਹਾਡੇ ਤੇ ਥੋੜੀ ਵਾਲੀ ਗੱਲ।
ਕਹਿੰਦੇ 6 ਵਜੇ ਵੀ 10 ਵਜੇ ਪ੍ਰਭਾਵ ਦੇ ਦਿੱਤੇ।
6 ਵਜੇ ਬਰਾਤ ਦੀ ਰਵਾਨਗੀ ਆ।
ਤੇ ਬਾਅਦ ਵੀ ਦੱਸ ਦੋ।
ਪਾਰਲਰ ਵਾਲੀ ਘਰੇ ਬੁਲਾਓ, ਨਹੀਂ 2 ਵਜੇ ਸ਼ੁਰੂ ਹੋ ਜਾਵੇ, ਸੁੱਤੇ ਵੀ ਲੋਕਾਂ ਸ਼ੁਰੂ ਹੋ ਜਾਵੇ। ਆ ਲੈ, ਆ ਲੈ, ਮੈਂ ਕਿਹਾ ਪਹਿਲਾਂ ਬਾਬੇ।
6:30 ਵਜੇ ਸਾਰਾ ਕੁਝ ਰੈਡੀ ਹੋ ਗਿਆ, ਤਿਆਰ ਹੋ ਕੇ ਗੱਡੀਆਂ 'ਚ ਬੈਠੇ ਹੋਏ।
ਤੇ ਆਹੋ, ਜਿਹੜੀ ਰਹਿ ਗਈ ਪੈਸੇ ਮਰ ਜਾਣੇ ਨੇ ਸੋ। ਭਾਵੇਂ ਸਵੇਰੇ 4 ਵਜੇ ਦਰਵਾਜ਼ੇ ਤੇ ਬਹਿ ਜਾਓ, ਕਹੇ ਨਾ ਮਰਨ ਦੇ।
ਜਾਗੋ ਦਾ ਫੋਨ ਖੜਾ ਕਰਕੇ ਵਿਆਹ ਨੂੰ ਤਿਆਰ ਹੋਣਾ ਸ਼ੁਰੂ ਕਰ ਦਿੰਦੇ ਆ।
ਜਾਂ ਰਾਤ
ਆਪਾਂ ਸੋਣਾ ਨਹੀਂ ਹੈਗਾ।
ਜਾਗੋ ਤੋਂ ਬਾਅਦ ਨਾ ਨਾਲ ਹੀ ਇਹਨਾਂ ਨੇ ਕੋਈ ਸੁਰਮਾ ਪਵਾ ਲਓ, ਫੇਰ ਭਾਵੇਂ ਸੋ ਜਿਓ।
ਕਿ ਐਂ ਲੈ ਜਾ, ਪਾਰਲਰ ਵਾਲੀ ਉੱਥੇ ਲੈ ਜਾਂਦੇ ਆ, ਉੱਥੇ ਉੱਤਰ ਕੇ।
ਜੇ ਸੌਂ ਗਏ ਫਿਰ ਉੱਠ ਨਹੀਂ ਹੋਣਾ।
ਫੇਰ ਇਹ ਡੀਕਣਗੇ ਸਾਨੂੰ ਸਾਰਿਆਂ ਨੂੰ।
ਉੱਧਰ ਜਾਣਾ ਲੱਗਿਆ ਥੋੜੀ ਬਾਹਰ।
ਅੱਛਾ, ਮੈਂ ਚਲੋ ਚਲੋ ਚਲੋ। ਨਹੀਂ, ਪਿੰਕੀ ਦੀ ਸ਼ੁਰੂ ਕਰਨਗੇ ਨਾ, ਪਿੰਕੀ ਦੀ ਨੂੰ ਕਹਿੰਦੇ ਸ਼ੁਰੂ ਕਰਨਗੇ।
ਯਾਨੀ ਕਿ ਲੱਤਾਂ ਦੀ ਬਣਨੀ ਆ। 1 2 3 ਸਟਾਰਟ। ਗੱਦੇ ਆ ਗਿਆ, ਗੱਦੇ।
ਨੀ ਦਾਰੂ ਪੀਂਦੇ ਦਾ ਸੁਣ ਜੱਟ ਦਾ ਲਲਕਾਰਾ ਨੀ ਦਾਰੂ।
ਓਏ ਇੱਕ ਚਿੜੀ ਆਲਣੇ ਕਰਦੀ ਆ ਚੂ ਚੂ ਵੇ, ਦਿਨ ਸੱਸ ਮਨਾਈਆਂ।
ਪਟਿਆ।
ਉਹ ਮੁੰਡਾ ਮਰ ਜੂ ਮਰਬਿਆਂ ਵਾਲਾ, ਮੁੰਡਾ ਮਰ ਜੂ ਮਰਬਿਆਂ ਵਾਲਾ ਤੇ ਦਾਤਾ ਕੇ ਨੀ ਕੁੜੀਏ, ਭਾਬੀ ਹੱਥ ਤੇ ਗਾਲਾ ਕੇ ਬਾਬਾ ਨੀ ਕੁੜੀਏ। ਮਾਰੀਏ ਤਾਂ ਬੜਾ ਸੋਹਣਾ ਗਾਉਂਦੇ, ਹੋਰਾਂ ਦੇ ਮਾਰੀਏ ਤੇ ਬੜਾ ਸੋਹਣਾ ਗਾਉਂਦੇ, ਹੋਰਾਂ ਦੇ ਮਾਰੀਏ ਤਾਂ ਬੜਾ ਸੋਹਣਾ ਗਾਉਂਦੇ, ਹੋਰਾਂ ਦੇ ਮਾਰੀਏ ਤੇ ਬੜਾ ਸੋਹਣਾ ਗਾਉਂਦੇ, ਹੋਰਾਂ ਦੇ ਮਾਰੀਏ ਸਕਦਾ ਨੀ ਉੱਤੋਂ ਪਹਿਲਾਂ ਸੋਹਣੀ ਦੀ ਪੱਗ ਬੰਨ੍ਹਦਾ ਨੀ। ਆਜੋ ਭਾਜੀ, ਵੀ ਮਾੜੀ ਕੁੜੀ ਨਾਲ ਵਿਆਹ ਨਹੀਂ ਕਰਾਉਂਦੇ, ਉਹ ਮਾੜੀ ਕੁੜੀ ਨਾਲ ਵਿਆਹ ਨਹੀਂ ਕਰਾਉਂਦੇ, ਉਹ ਵਿਆਹ ਕੇ ਲਿਆਉਂਦੇ ਪਾਈ ਕੌਣ ਵੇਰ ਪਿੱਛੇ।
ਜੇ ਡੀਜੇ ਬੰਦ ਕਰਾਇਆ ਮੈਂ ਤੁਹਾਡੇ ਜਾਣਗੇ।
ਓਏ ਓਏ ਜਿੰਨੇਟਰ ਚਲਾ ਓਏ, ਲਾਈਟ ਗਈ ਓਏ।
ਜੇ ਡੀਜੇ ਬੰਦ ਕਰਾਇਆ,
ਜੇ ਡੀਜੇ ਬੰਦ ਕਰਾਇਆ,
ਜੇ ਸਾਨੂੰ ਕਿਸੇ ਸਤਾਇਆ, ਸਵੇਰੇ ਉੱਠਣਾ ਨਹੀਂ, ਜੇ ਪੈਰ ਪਵਾੜੇ ਜਾਣਗੇ, ਸਵੇਰੇ ਉੱਠਣਾ ਨਹੀਂ।
ਬੰਦ ਹੋ ਗਿਆ ਜਾਣਗੇ, ਡੇਢ ਜਾਵਾਂਗੇ ਓਏ।
6 ਵਜੇ ਰੈਡੀ।
ਜਾਂਦਾ ਤੇਰਾ ਪਾਰਾ ਨੀ,
ਤੂੰ ਵੀ ਸੱਚੀ ਦਿਲ ਦਾ ਅੜਿਆ ਮਾੜਾ ਨੀ।
ਤੂੰ ਤੇ ਮੈਂ ਨੀ, ਹਾਂ ਹਾਂ, ਮੈਂ ਤੇ ਤੂੰ ਨੀ, ਹਾਂ ਹਾਂ, ਤੂੰ ਤੇ ਮੈਂ ਨੀ ਨੇਚਰ ਦੇ ਆਂ ਡਿੱਟੋ ਜਿਹੇ।
ਜੇ ਆਪਾਂ ਤੜਕੇ ਲੜਕੇ ਆਥਣੇ ਇੱਕੋ ਜਿਹੇ,
ਆਪਾਂ ਤੜਕੇ ਲੜਕੇ ਆਥਣੇ ਇੱਕੋ ਜਿਹੇ।
ਫਿਰ ਤੂੰ
ਬੜੇ ਪਿਆਰੇ, ਹਾਂ ਹਾਂ, ਬੜੇ ਪਿਆਰੇ, ਬੜੇ ਪਿਆਰੇ ਲੱਗਦੇ ਬੋਲ ਮੇਰੀ ਮਿੱਠੋ ਦੇ।
ਜੇ ਆਪਾਂ ਤੜਕੇ ਲੜਕੇ ਆਥਣੇ ਇੱਕੋ ਜਿਹੇ,
ਆਪਾਂ ਤੜਕੇ ਲੜਕੇ ਆਥਣੇ ਇੱਕੋ ਜਿਹੇ।
ਜੇ ਆਪਾਂ ਤੜਕੇ ਲੜਕੇ ਆਥਣੇ ਇੱਕੋ ਜਿਹੇ।